ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰੀਕਾ ਦੇ ਵਿੱਚ ਬੈਠੇ ਇੱਕ ਕਤੀੜ ਦੀ ਗੱਲ ਕਰ ਰਹੀ ਹਾਂ। ਉਹ ਕੌਣ ਹੈ? ਪੰਨੂ ਖਾਲਿਸਤਾਨੀ। ਉਹਨੇ ਅੱਜ ਇੱਕ ਡਰਾਮਾ ਰਚਿਆ, ਯਾਨੀ ਕਿ ਗੇਮ ਬਣਾਈ ਹੈ ਪੈਸੇ ਇਕੱਠੇ ਕਰਨ ਵਾਸਤੇ। ਤੇ ਮੈਂ ਵੈਸੇ ਲੇਟ ਹਾਂ ਤੇ ਕਾਫੀ ਲੋਕਾਂ ਨੇ ਉਹ ਚੀਜ਼ ਵਾਇਰਲ ਕਰਤੀ ਹੈ, ਪਰ ਮੈਂ ਆਪਣੇ ਹਿਸਾਬ ਨਾਲ ਗੱਲ ਕਹਿਣੀ ਹੈ। ਉਹ ਕਹਿੰਦਾ ਕਹਿੰਦਾ ਮੈਂ harjinder singh ਜਿਹੜਾ ਡਰਾਈਵਰ, ਜਿਹਨੂੰ ਅਮਰੀਕਾ ਪੁਲਿਸ ਨੇ ਅਰੈਸਟ ਕੀਤਾ ਹੋਇਆ, ਜਿਹਨੇ ਐਕਸੀਡੈਂਟ ਕੀਤਾ ਸੀ, ਕਹਿੰਦਾ ਉਹਨੂੰ ਮਿਲ ਕੇ ਆਇਆ ਜੇਲ੍ਹ ਦੇ ਵਿੱਚ, ਉਹਦੇ ਨਾਲ ਕਹਿੰਦਾ ਮੇਰੀ ਗੱਲਬਾਤ ਹੋਈ। ਸਭ ਤੋਂ ਪਹਿਲਾਂ ਇਹ ਝੂਠ ਹੈ ਵੀ harjinder singh ਨੂੰ ਪੁਲਿਸ ਮਿਲਣ ਨਹੀਂ ਦੇ ਰਹੀ। ਵਕੀਲ ਵੀ ਜਦੋਂ ਮਿਲੂਗਾ ਉਹਦਾ ਤਾਂ ਵੀਡੀਓ ਕਾਲ ਰਾਹੀਂ ਮਿਲੂਗਾ ਜਾਂ ਫੋਨ ਰਾਹੀਂ ਗੱਲ ਕਰੂਗਾ। ਅੰਦਰ ਕਿਸੇ ਨੂੰ ਹੂਬਹੂ ਮਿਲਣ ਦੀ ਇਜਾਜ਼ਤ ਨਹੀਂ ਹੈਗੀ। ਇਹ ਇੰਡੀਆ ਨਹੀਂ, ਅਮਰੀਕਾ ਦੇ ਵਿੱਚ ਇਦਾਂ ਕਦੇ ਨਹੀਂ ਹੁੰਦਾ। ਇਹਨੇ ਝੂਠ ਕਿਉਂ ਬੋਲਿਆ? ਮਤਲਬ ਜਿਹੜਾ ਟਰੋਲ ਚੱਲ ਰਿਹਾ ਮੀਡੀਆ ਦੇ ਵਿੱਚ, ਉਹਦੇ ਹੱਕ ਵਿੱਚ ਪੋਸਟਾਂ ਪਾਈਆਂ ਜਾ ਰਹੀਆਂ ਨੇ ਵੀ ਉਹ ਲੋਕ ਸਾਰੇ ਪੰਨੂ ਕਤੀੜ ਵੱਲ ਧਿਆਨ ਦੇਣ। ਤੇ ਬਾਅਦ ਦੇ ਵਿੱਚ ਇੱਕ ਗੱਲ ਹੋਰ ਕਹਿਤੀ, ਕਹਿੰਦਾ ਦਸ ਹਜ਼ਾਰ ਡਾਲਰ ਅਮਰੀਕਾ ਦਾ ਅਸੀਂ harjinder singh ਦੇ ਪਰਿਵਾਰ ਨੂੰ ਦੇਵਾਂਗੇ ਤੇ ਉਹਦੇ ਕੇਸ ਤੇ ਸਾਰਾ ਖਰਚਾ ਕਰਾਂਗੇ। ਤੇ ਇੱਕ ਗੱਲ ਹੋਰ ਕਹਿਤੀ, ਕਹਿੰਦਾ ਉਹ ਖਾਲਿਸਤਾਨੀ ਹੈ, ਅਸੀਂ ਉਹਦੇ ਹੱਕ ਵਿੱਚ ਖੜਾਂਗੇ। ਜਾਣੀ ਕਿ ਵੀ ਜਦੋਂ ਖਾਲਿਸਤਾਨ ਦੇ ਨਾਂ ਤੇ ਇਹ ਗੱਲ ਕਰਾਂਗੇ, ਕਿਉਂਕਿ ਅਮਰੀਕਾ ਦੇ ਵਿੱਚ ਜਿਹੜੇ ਖਾਲਿਸਤਾਨੀ ਇੰਡੀਆ ਤੋਂ ਭਗੌੜੇ ਹੋ ਕੇ ਗਏ ਨੇ, ਇੱਥੇ ਲੁੱਟਾਂ ਖੋਹਾਂ ਕਰਕੇ, ਬਲਾਤਕਾਰ ਕਈਆਂ ਨੇ ਕੀਤੇ, ਨਸ਼ੇ ਵੇਚੇ, ਉਹ ਭੇਡਾਂ ਕਾਫੀ ਨੇ ਉੱਥੇ। ਤੇ ਜੇ ਹੁਣ ਉਹਨਾਂ ਤੋਂ ਉਗਰਾਹੀ ਕਰਨੀ ਹੋਈ ਤਾਂ ਵੀਹ ਤੀਹ ਮਿਲੀਅਨ ਡਾਲਰ ਇਕੱਠੇ ਕਰਨੇ ਬੜੇ ਸੌਖੇ ਨੇ। ਆਹ ਜਾਣੀ ਕਿ ਖਾਲਿਸਤਾਨੀਆਂ ਦੀ ਨਵੀਂ ਗੇਮ। harjinder singh ਜਿਹੜਾ ਟਰੱਕ ਡਰਾਈਵਰ ਐਕਸੀਡੈਂਟ ਕਰਨ ਵਾਲਾ ਯੂ ਟਰਨ ਕਰਕੇ, ਉਹ ਮੁੱਦੇ ਤੇ ਇਹ ਗੇਮ ਖਾਲਿਸਤਾਨੀਆਂ ਨੇ ਬਣਾ ਲਈ ਹੈ। ਤੇ ਤੁਹਾਨੂੰ ਪਤਾ ਹੀ ਹੈ ਭੇਡਾਂ ਬਾਰੇ ਹੋਣਾ ਕੀ ਹੈ। ਦੇਖੋ, ਕਹਿੰਦਾ ਉਹਦੇ ਪਰਿਵਾਰ ਨੂੰ ਦਸ ਹਜ਼ਾਰ ਡਾਲਰ ਦੇਵਾਂਗੇ। ਕਿੰਨਾ ਕੁ ਪੈਸਾ ਹੈ ਉਹ? ਜੇ ਅੱਸੀ ਨਾਲ ਤੁਸੀਂ ਰਿਜ਼ਰਵ ਕਰੋਗੇ, ਅੱਠ ਲੱਖ ਹੀ ਹੋਊ ਵੱਧ ਤੋਂ ਵੱਧ, ਇਹ ਤੋਂ ਵੱਧ ਤਾਂ ਹੋਣਾ ਨਹੀਂ। ਜਾਣੀ ਕਿ ਜੇ ਸਾਡੇ ਘਰ ਭਰ ਜਾਣਗੇ ਤਾਂ ਇੱਕ ਅੱਧੀ ਬੁਰਕੀ ਉਹਦੇ ਪਰਿਵਾਰ ਨੂੰ ਦੇ ਦਿਆਂਗੇ, ਜਾਣੀ ਕਿ ਆਹ ਕਹਿਣ ਦਾ ਮਤਲਬ ਹੈ ਇਹਨਾਂ ਦਾ। ਹੁਣ ਉਹਦੇ ਨਾਂ ਤੇ ਕਿੰਨਾ ਪੈਸਾ ਇਕੱਠਾ ਕੀਤਾ ਜਾਊ ਤੇ ਨਾਲੇ ਉਹਨੂੰ ਖਾਲਿਸਤਾਨੀ ਬਣਾਤਾ। ਅੱਛਾ, ਇਹ ਬਣਾਇਆ ਕਿਉਂ, ਹੁਣ ਤੁਹਾਨੂੰ ਮੈਂ ਦੱਸ ਦਿੰਦਾ। ਮੈਂ ਇੱਕ ਵੀਡੀਓ ਪਾਈ ਸੀ, ਮੈਂ ਉਹਦੇ ਵਿੱਚ ਕਿਹਾ ਸੀ ਵੀ ਉਸ ਬੰਦੇ ਨੇ, harjinder singh ਨੇ ਅਸਾਈਲਮ ਲੈਣ ਵਾਸਤੇ ਚਿੱਠੀ ਲਈ ਹੋਇਆ ਖਾਲਿਸਤਾਨੀਆਂ ਤੋਂ। ਪੰਨੂ ਵੀ ਚਿੱਠੀ ਦਿੰਦਾ ਉੱਥੇ ਘੱਟੋ ਘੱਟ ਪੰਜ ਸੱਤ ਹਜ਼ਾਰ ਡਾਲਰ ਲੈ ਕੇ, ਇੱਥੋਂ ਇੰਡੀਆ ਤੋਂ ਸਿਮਰਨਜੀਤ ਮਾਨ ਚਿੱਠੀ ਦਿੰਦਾ। ਜਾਣੀ ਕਿ ਉਹ ਭਾਂਬੜ ਹੋਰ ਬਾਲਣਾ ਵੀ ਜਿਹੜੇ ਨੌਜਵਾਨ ਨਸ਼ੇੜੀ ਫਿਰਦੇ ਨੇ, ਬੇਰੁਜ਼ਗਾਰ ਤੁਰੇ ਫਿਰਦੇ ਨੇ, ਵੀ ਉਹ ਮੂੰਹ ਇੱਧਰ ਨੂੰ ਕਰਨ, ਕੋਈ ਨਾ ਕੋਈ ਇੱਥੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਅੱਗ ਲਾਉਣ। ਮਤਲਬ ਰੋਟੀਆਂ ਫੇਰ ਪੱਕਦੇ ਨੇ ਤੰਦੂਰ ਗਰਮ ਹੋਵੇ। ਤੁਸੀਂ ਦੇਖਿਆ ਹੁਣ ਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਬੀਬੀਆਂ ਸੀ ਤੰਦੂਰ ਤੇ ਰੋਟੀਆਂ ਘੱਟ ਲਾਉਂਦੀਆਂ ਨੇ, ਗੈਸ ਗੂਸ ਆ ਗਏ ਹੈ ਜਾਂ ਜ਼ਿਆਦਾ ਹੁਣ ਉਹ ਬਜ਼ੁਰਗ ਬਹੁਤ ਘੱਟ ਗਏ ਹੈ, ਨਵੀਂ ਜਿਹੜੀ ਪੀੜ੍ਹੀ ਹੈ ਉਹ ਲਾਈਕ ਨਹੀਂ ਕਰਦੀ ਉਹਨਾਂ ਰੋਟੀਆਂ ਨੂੰ। ਤੇ ਪਹਿਲਾਂ ਘਰਾਂ ਦੇ ਵਿੱਚ ਇੱਕ ਬੀਬੀ ਨੇ ਤੰਦੂਰ ਤਪਾ ਲੈਣਾ ਤੇ ਉੱਤੇ ਕਈ ਵਾਰ ਚਤਰ ਚਲਾਕ ਬੀਬੀ ਆ ਜਾਂਦੀ, ਉਹਨੇ ਕਹਿਣਾ ਮੇਰਾ ਕੰਮ ਜ਼ਿਆਦਾ ਪਿਆ ਘਰੇ, ਪਹਿਲਾਂ ਮੈਨੂੰ ਚਾਰ ਰੋਟੀਆਂ ਲਾ ਲੈਣ ਦੇ। ਉਹ ਜਿਹੜੀ ਤਪਾਉਣ ਵਾਲੀ ਹੁੰਦੀ ਸੀ ਉਹ ਵਿਚਾਰੀ ਖੜੀ ਰਹਿ ਜਾਂਦੀ ਸੀ। ਉਹ ਕੰਮ ਇਹਨਾਂ ਦਾ, ਜਾਣੀ ਕਿ ਇਹਨਾਂ ਨੇ ਆਪਣੀਆਂ ਚਿੱਠੀਆਂ ਵੇਚਣ ਵਾਸਤੇ, ਖਾਲਿਸਤਾਨ ਦੇ ਨਾਂ ਤੇ ਲੁੱਟ ਮਚਾਉਣ ਵਾਸਤੇ ਪੰਜਾਬ ਦੇ ਵਿੱਚ, ਪੰਜਾਬ ਦੇ ਯੂਥ ਵਿੱਚ ਅੱਗ ਲਾਉਣੀ ਜ਼ਰੂਰੀ ਹੈ, ਉਹਨਾਂ ਨੂੰ ਭੜਕਾਉਣਾ ਜ਼ਰੂਰੀ ਹੈ। ਤੁਸੀਂ ਉਸ ਮੁੰਡੇ harjinder singh ਦੀ ਬੈਕਗ੍ਰਾਉਂਡ ਦੇਖ ਲਓ ਵੀ ਉਹ ਖਾਲਿਸਤਾਨੀ ਸੀ ਜਾਂ ਹੁਣ ਬਣਾ ਦਿੱਤਾ ਗਿਆ। ਜੇ ਬਣਾ ਦਿੱਤਾ ਗਿਆ ਤਾਂ ਕਿਉਂ ਬਣਾ ਦਿੱਤਾ ਗਿਆ? ਮਤਲਬ ਵੀ ਉਹਦੇ ਨਾਂ ਤੇ ਉਗਰਾਹੀਆਂ ਕਰਨੀਆਂ, ਅਸੀਂ ਕੇਸ ਲੜਾਂਗੇ, ਇੰਨੇ ਮਿਲੀਅਨ ਚਾਹੀਦਾ, ਉਹਦੇ ਪਰਿਵਾਰ ਨੂੰ ਭੇਜਾਂਗੇ। ਜਾਣੀ ਕਿ ਇਹ ਕਰਤੂਤ ਹੈ, ਕਮਾਈ ਦਾ ਜਰੀਆ, ਕਮਾਈ ਦਾ ਧੰਦਾ ਬਣਾ ਲਿਆ ਇਹਨਾਂ ਲੋਕਾਂ ਨੇ। ਤੇ ਜਿਹੜੀ ਉਹਨੇ ਗੱਲ ਕਹੀ ਹੈ ਕਿ ਮੈਂ ਮਿਲ ਕੇ ਆਇਆ ਹਰਿੰਦਰ ਸਿੰਘ ਨੂੰ, ਅਕੇ ਮੈਂ ਅਨੁਭਵ ਕੀਤਾ, ਉਹਦੀਆਂ ਅੱਖਾਂ ਦੇ ਵਿੱਚ ਪਾਣੀ ਵਹਿੰਦਾ ਸੀ, ਦਰਦ ਸੀ, ਪਸ਼ਚਾਤਾਪ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ। ਅਰਦਾਸ ਕਰ ਰਿਹਾ ਸੀ ਉਹ ਕਿ ਜਿਹੜੇ ਬੰਦੇ ਮੇਰੇ ਕੋਲੋਂ ਮਰ ਗਏ, ਮੈਂ ਮਾਰਨਾ ਨਹੀਂ ਚਾਹੁੰਦਾ ਸੀ, ਅਚਨਚੇਤ ਹੋ ਗਿਆ। ਔਰ ਕਈਆਂ ਕਤੀੜਾਂ ਨੇ ਪੋਸਟਾਂ ਪਾਈਆਂ ਕਿ ਜਿਹੜੀ ਗੱਡੀ ਵਿੱਚ ਵੱਜੀ ਹੈ ਉਹ ਦੋ ਸੌ ਮੀਟਰ ਦੂਰ ਸੀ ਟਰੱਕ ਤੋਂ।
ਭਾਵੇਂ ਹਜ਼ਾਰ ਮੀਟਰ ਦੂਰ ਸੀ ਟਰੱਕ ਤੋਂ। ਤੁਸੀਂ ਸਹੀ ਨੂੰ ਸਹੀ ਕਿਉਂ ਨਹੀਂ ਕਹਿੰਦੇ? ਜਦੋਂ ਉਸ ਮੁੰਡੇ ਨੇ ਜਿੱਥੋਂ ਯੂ ਟਰਨ ਲਿਆ, ਉੱਥੇ ਯੂ ਟਰਨ ਉਹ ਲੈ ਨਹੀਂ ਸਕਦਾ ਸੀ, ਉਹਦੀ ਗਲਤੀ ਹੈ। ਜਿਹੜਾ ਪਿੱਛੋਂ ਗੱਡੀ ਤੇ ਆ ਰਿਹਾ, ਉਹਦੀ ਗੱਡੀ ਵੱਜ ਗਈ। ਤੁਸੀਂ ਹਜੇ ਮੰਨਣ ਨੂੰ ਤਿਆਰ ਨਹੀਂ। ਹਾਲੇ ਵੀ ਤੁਸੀਂ ਲੋਕਾਂ ਨੂੰ ਬਰਬਾਦ ਕਰਨਾ ਚਾਹੁੰਦੇ ਹੋ, ਹਲੇ ਵੀ ਤੁਸੀਂ ਚੈਲੰਜ ਕਰਦੇ ਹੋ। ਇੱਕ ਬੇਨਤੀ ਹੈ ਵੀ ਜਿਹੜੀ ਪੰਨੂ ਨੇ ਅੱਜ ਸਟੇਟਮੈਂਟ ਦਿੱਤੀ ਹੈ ਨਾ, ਇਹਦਾ harjinder singh ਦੀ ਸਜ਼ਾ ਮਾਫ ਕਰਾਉਣ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਕਿਉਂ ਪੰਨੂ ਨੇ ਖਾਲਿਸਤਾਨੀ ਬਣਾਇਆ ਟਰੱਕ ਡਰਾਈਵਰ harjinder singh ਨੂੰ? ਵੀ ਉਹਦੇ ਨਾਂ ਤੇ ਉਗਰਾਹੀ ਵੱਧ ਤੋਂ ਵੱਧ ਹੋਣੀ ਹੈ, ਪੰਜਾਬ ਦੇ ਵਿੱਚ ਅੱਗ ਲਾਈ ਜਾਣੀ ਹੈ, ਖਾਲਿਸਤਾਨ ਦੇ ਨਾਂ ਤੇ ਯੂਥ ਨੂੰ ਭੜਕਾਇਆ ਜਾਣਾ ਹੈ। ਤੇ ਪੰਨੂ ਕੋਈ ਵਕੀਲ ਨਹੀਂ ਹੈਗਾ, ਥੋੜੀ ਬਹੁਤੀ ਟੁੱਟੀ ਭੱਜੀ ਇੰਗਲਿਸ਼ ਬੋਲ ਲੈਂਦਾ, ਇਹ ਸਭ ਨੂੰ ਪਤਾ ਹੈ। ਕਿਹੜਾ ਕੇਸ ਲੜਿਆ ਉਹਨੇ? ਉਹਦੇ ਕੋਲ ਲੈਟਰ ਪੈਡ ਹੈ ਬਸ, ਖਾਲਿਸਤਾਨ ਦੇ ਨਾਂ ਤੇ ਬਣਿਆ ਹੋਇਆ। ਉਹ ਚਿੱਠੀ ਦਿੰਦੇ ਨੇ, ਉਹ ਪੈਸੇ ਲਏ ਜਾਂਦੇ ਨੇ। ਜਦੋਂ ਇਹੋ ਜਿਹਾ ਮੁੱਦਾ ਹੁੰਦਾ ਜਿਹੜਾ ਹਾਈਲਾਈਟ ਹੋਇਆ ਹੋਵੇ, ਉਹਦੇ ਵਿੱਚ ਚੜਾਵੇ ਜ਼ਿਆਦਾ ਚੜ ਜਾਂਦੇ ਆ, ਬਸ ਆਹ ਮਤਲਬ ਹੈ। ਔਰ ਜਿਹੜੇ ਲੋਕ ਪੋਸਟਾਂ ਪਾ ਰਹੇ ਨੇ ਨਾ harjinder singh ਦੇ ਹੱਕ ਵਿੱਚ, ਉਹਨਾਂ ਦੀਆਂ ਪੋਸਟਾਂ ਦੀ ਕੋਈ ਵੈਲਿਊ ਨਹੀਂ। ਇਹ ਗੱਲ ਧਿਆਨ ਨਾਲ ਸੁਣ ਲਿਓ, ਕੌੜਾ ਸੱਚ ਹੈ। ਅਮਰੀਕਾ ਦੀ ਸਰਕਾਰ ਨੇ, ਉਥੋਂ ਦੀ ਅਦਾਲਤ ਨੇ ਸਜ਼ਾ ਸੁਣਾਉਣੀ ਹੈ। ਮੈਂ ਘੱਟੋ ਘੱਟ ਜਿੰਨਾ ਵੀ ਬੋਲਿਆ, ਇੰਟਰਵਿਊ ਕੀਤੀ ਕਿਸੇ ਨੇ ਜਾਂ ਆਪਣੇ ਚੈਨਲ ਤੇ ਬੋਲਿਆ, ਮੈਂ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਤੁਸੀਂ ਚੁੱਪ ਕਰਕੇ ਬਹਿ ਜਾਓ ਨਾ, ਸ਼ਾਇਦ ਕਾਨੂੰਨ ਦੇ ਵਿੱਚ ਕੋਈ ਘੁੰਡੀ ਵਕੀਲ ਉੱਥੋਂ ਦੇ ਜਿਹੜੇ harjinder singh ਦੇ ਵਕੀਲ ਹੋਣਗੇ ਫੜ ਲੈਣ, ਉਸ ਮੁੰਡੇ ਦਾ ਥੋੜਾ ਬਹੁਤਾ ਬਚਾਅ ਹੋ ਜੇ, ਸਜ਼ਾ ਵੀ ਘੱਟ ਹੋ ਜੇ ਤੇ ਉਹਨੂੰ ਥੋੜਾ ਬਹੁਤਾ ਸੌਖਾ ਹੋ ਜੇ। ਜੇ ਤੁਸੀਂ ਪੋਸਟਾਂ ਪਾਉਣ ਵਾਲੇ ਨਾ ਹਟੇ ਨਾ, ਤੁਸੀਂ ਬਲਦੀ ਤੇ ਤੇਲ ਪਾਉਣ ਦਾ ਅੱਗ ਕਰ ਰਹੇ ਹੋ, ਸੌਰੀ, ਬਲਦੀ ਤੇ ਤੇਲ ਪਾਉਣ ਦਾ ਕੰਮ ਕਰ ਰਹੇ ਹੋ ਤੁਸੀਂ। ਮੰਨਣਾ ਨਹੀਂ ਤੁਸੀਂ, ਇਹ ਕੌੜਾ ਸੱਚ ਹੈ। ਪਰ ਜਿਹੜੀ ਪੰਨੂ ਦੀ ਸਟੇਟਮੈਂਟ ਹੈ, ਇਹ ਬੇਵਕੂਫ ਬਣਾਉਣ ਵਾਸਤੇ ਹੈ ਪੂਰੀ ਕੌਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।